ਕੀ ਹੋ ਗਿਆ ਹੁਣ ਤੈਨੂੰ?
ਕੀ ਦੱਸਾਂ ਯਾਰ, ਮੈਨੂੰ ਐ ਲੱਗਦਾ ਜਿਵੇਂ ਅੰਦਰ ਬੁਖਾਰ ਹੁੰਦਾ।
ਅੰਦਰ ਬੁਖਾਰ?
ਹਾਂ।
ਇੱਕ ਮਿੰਟ, ਮੈਂ ਆਉਣੀ ਆ ਹੁਣੀ।
ਇਹਨੂੰ ਕੀ ਹੋ ਗਿਆ? ਮੈਂ ਤਾਂ ਕਿਹਾ ਵੀ ਅੰਦਰ ਬੁਖਾਰ ਲੱਗਦਾ, ਇਹ ਅੰਦਰੇ ਵਗ ਗਈ।
ਹੋ ਹੋ, ਸਾਰੇ ਕਿਤੇ ਲੱਭੇ ਹੀ, ਉਹੀ ਮਰੀ ਜਾਂਦਾ ਭਕਾਈ। ਅੰਦਰ ਕਿੱਥੇ ਆ ਬੁਖਾਰ ਦੱਸ? ਹੁਣ ਤਾਂ ਨਾਲੇ ਮੈਂ ਸਾਰਾ ਘਰ ਦਾ ਕੰਮ ਕਰਕੇ ਹਟੀ ਆਂ। ਉਹ ਮੈਨੂੰ ਕਹੂਗਾ ਮੋਟੇ ਦਿਮਾਗ ਦੀ। ਮੋਟੇ ਦਿਮਾਗ ਦਾ ਤਾਂ ਤੂੰ ਆਪ ਐ। ਬੁਖਾਰ ਅੰਦਰ ਥੋੜੀ ਹੁੰਦਾ ਹੁੰਦਾ, ਬੁਖਾਰ ਤਾਂ ਐ ਹੁੰਦਾ ਹੁੰਦਾ, ਹੱਥ ਲਾ ਕੇ ਪਤਾ ਲੱਗਦਾ ਹੁੰਦਾ।
ਉਹ ਡੰਗਰੇ, ਮੈਂ ਵੀ ਐਂ ਕਹਿੰਦਾ ਸੀਗਾ ਵੀ ਮੇਰੇ ਅੰਦਰ ਬੁਖਾਰ ਆ, ਹੋਰ ਤੂੰ ਉਧਰ ਸਮਝ ਗਈ? ਤੂੰ ਉਧਰ ਬੁਖਾਰ ਦੇਖਣ ਗਈ ਸੀ?
ਹੋਰ ਮੈਂ ਤਾਂ ਬੁਖਾਰ ਲੱਭਣ ਗਈ ਤੇ ਕੀ ਐ ਊਈਂ।
ਦੁਰ ਫਿੱਟੇ ਮੂੰਹ ਤੇਰੇ। ਓਏ ਆਪਦੇ ਅੰਦਰ ਕਹਿਣਾ ਮੈਂ, ਮੈਨੂੰ ਲੱਗਦਾ ਵੀ ਮੇਰੇ ਅੰਦਰ ਬੁਖਾਰ ਹੈਗਾ।
ਫਿਰ ਅੰਦਰ ਨਹੀਂ ਹੁੰਦਾ ਹੁੰਦਾ ਮੋਟੇ ਦਿਮਾਗ ਦੇ ਬੁਖਾਰ, ਐ ਪਤਾ ਲੱਗਦਾ ਹੁੰਦਾ। ਦੇਖ, ਇਹ ਦੇਖਾਂ, ਲੈ ਕਿੱਡਾ ਝੂਠ ਬੋਲਦਾ, ਕੰਮ ਕਰਨ ਦਾ ਮਾਰਾ, ਸਭ ਪਤਾ, ਕੰਮ ਚੋਰ ਹੈ ਨਾ ਜਿਹੜਾ ਤੂੰ।
ਆਹੋ ਹੈਗਾ ਮੈਂ ਤਾਂ, ਜਾਂ ਤੂੰ ਆਪਣਾ ਕੰਮ ਕਰ ਲੈ।
ਹੁਣ ਤਾਂ ਮੈਂ ਸਾਰੇ ਕੰਮ ਕਰਕੇ ਹਟੀ ਆਂ ਊਈਂ। ਲੈ ਮਸਾਂ ਤਾਂ ਇੱਕ ਤੇਰੀ ਮਾਂ ਨਿਕਲੀ ਆ ਪਹਿਲਾਂ ਮਾਸੀ ਕੋਲੇ ਊਈਂ, ਹੁਣ ਮੈਨੂੰ ਕੰਮ ਕੰਮ ਕਰੀ ਜਾਂਦਾ ਸਾਰਾ ਦਿਨ।
ਤੂੰ ਐਵੇਂ ਭਕਾਈ ਨਾ ਮਾਰਿਆ ਕਰ, ਜਾਇਆ ਕਰ, ਮੇਰੇ ਵਾਸਤੇ ਘੁੱਟ ਚਾਹ ਦੀ ਲਿਆ ਬਣਾ ਕੇ।
ਕੀ ਊਈਂ ਸਾਰਾ ਦਿਨ ਚਾਹ ਪੀ ਜਾਂਦਾ, ਘਰੇ ਬੈਠਿਆ ਕੰਮ ਕਰ ਲਿਆ ਕਰ। ਕੰਮ ਤਾਂ ਤੈਨੇ ਸਵੇਰ ਦਾ 2 ਰੁਪਿਆਂ ਦਾ ਨਹੀਂ ਕਰਿਆ, ਚਾਹ ਤੈਨੇ 36 ਵਾਰੀ ਪੀ ਲਈ ਦੱਸ।
ਉਹ ਤੈਂ ਮੇਰੇ ਕੰਮ ਤੋਂ ਕੀ ਲੈਣਾ? ਤੂੰ ਆਪਣਾ ਕੰਮ ਕਰ ਜਾ ਕੇ, ਮੈਂ ਆਪੇ ਕਰ ਲੂੰ। ਜਾ ਚਾਹ ਲਿਆ ਬਣਾ ਕੇ।
ਮੈਂ ਤਾਂ ਇੰਨੀ ਸਿਆਣੀ ਆ, ਸਾਰੇ ਕੰਮ ਕਰਤੇ, ਤੁਹਾਡੇ ਵਰਗੀ ਥੋੜੀ ਆ ਮੈਂ ਕੰਮ ਚੋਰ।
ਆਹੋ ਪਤਾ ਹੀ ਆ, ਤੂੰ ਤਾਂ ਬਾਹਲੀ ਸਿਆਣੀ ਆ, ਤੇਰੇ ਕਰਕੇ ਹੀ ਘਰ ਚੱਲ ਰਿਹਾ।
ਹਾਂ,
ਜਾ ਵਗ ਜਾ।
ਜਾਨੀ ਆ ਹੁਣ, ਇਹਨੂੰ ਚਾਹ ਲਿਆ ਦੋ ਦੱਸ, ਡੱਫ ਲਈ ਲਿਆ ਦਿੰਨੀ ਆ, ਮੂੰਹ ਚ ਭੁੰਨ ਦੂੰਗੀ ਚੰਗਾ।
ਕੀ ਕਰਾਂ ਯਾਰ ਇਹਦਾ, ਜਿੰਨਾ ਮਰਜ਼ੀ ਸਮਝਾ ਲਾ, ਜਮੇ ਨਹੀਂ ਸਮਝਦੀ। ਜਿਹੜੀ ਗੱਲ ਮੂੰਹ ਚ ਆਉਂਦੀ ਹੈ ਨਾ, ਉਹੀ ਭੌਂਕ ਦਿੰਦੀ ਹੈ। ਫੋਨ ਆ ਗਿਆ, ਲੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਸਾਡੂ ਸਾਹਿਬ? ਹੋਰ ਠੀਕ ਠਾਕ ਹੋ? ਹਾਂ, ਅਸੀਂ ਵਧੀਆ, ਤੁਸੀਂ ਦੱਸੋ? ਸਭ ਵਧੀਆ। ਉਹ ਬਸ ਤੈਨੂੰ ਪਤਾ ਹੀ ਹੈ ਯਾਰ, ਕੰਮ ਧੰਦਾ 'ਚ ਨਿਕਲਿਆ ਨਹੀਂ ਜਾਂਦਾ। ਹੋਰ ਚੱਲ ਕੋਈ ਨਹੀਂ, ਮਾਰਾਂਗੇ ਗੇੜਾ ਅਸੀਂ। ਹਾਂ ਹਾਂ, ਮੈਂ ਦੇਖਦਾ ਜੇ ਕੱਲ੍ਹ ਦੀ ਛੁੱਟੀ ਮਿਲੀ ਤਾਂ ਮੈਂ ਕੱਲ੍ਹ ਨੂੰ ਹੀ ਆ ਜਾਣਾ ਗਾ। ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ ਬਾਈ। ਹੋਰ ਦੱਸ। ਪਤਾ ਕਰਦਾ ਮੈਂ ਦਫ਼ਤਰੋਂ, ਛੁੱਟੀ ਹੋਈ ਨਾ ਫਿਰ ਤਾਂ ਕੱਲ੍ਹ ਨੂੰ ਹੀ ਆਉਣੇ ਅਸੀਂ। ਉਹ ਲਿਆਉਂਗਾ ਤੇਰੀ ਸਾਲੀ ਨੂੰ ਵੀ ਨਾਲ ਲਿਆਉਂਗਾ। ਚੱਲ ਠੀਕ ਹੈ ਫਿਰ, ਚੰਗਾ, ਓਕੇ ਬਾਈ, ਓਕੇ, ਠੀਕ ਹੈ।
ਲਿਆਂਦੀ?
ਕਿਹਦੇ ਨਾਲ ਲੱਗ ਗਿਆ ਸੀ ਫੋਨ ਤੇ?
ਕਿਹਦੇ ਨਾਲ ਲੱਗਣਾਗਾ? ਸਾਡੂ ਦਾ ਫੋਨ ਸੀ ਮੇਰੇ ਦਾ, ਤੇਰੇ ਜੀਜੇ ਦਾ।
ਮੇਰੇ ਜੀਜੇ ਦਾ ਫੋਨ ਸੀਗਾ?
ਹਾਂ।
ਹਾਏ, ਮੇਰੇ ਜੀਜੇ ਨਾਲ ਗੱਲ ਨਹੀਂ ਕਰਾਈ।
ਉਹਦੇ ਕੋਲ ਟਾਈਮ ਹੀ ਘੱਟ ਸੀਗਾ।
ਲੈ, ਤੇਰੇ ਨਾਲ ਗੱਲਾਂ ਕਰਨ ਨੂੰ ਤਾਂ ਉਹਦੇ ਕੋਲ ਟਾਈਮ ਹੁੰਦਾ, ਮੇਰੇ ਨਾਲ ਗੱਲਾਂ ਕਰਨ ਨੂੰ ਉਹਦੇ ਕੋਲ ਟਾਈਮ ਨਹੀਂ ਹੁੰਦਾ।
ਚੱਲ ਕੋਈ ਨਹੀਂ, ਕਰਵਾ ਦੂੰਗਾ, ਹੱਥ ਨੇ ਕਰ ਲਈ।
ਕੀ ਕਹਿੰਦਾ ਸੀ?
ਉਹ ਤਾਂ ਇਹ ਕਹਿੰਦਾ ਸੀ, ਕਹਿੰਦਾ ਯਾਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆ ਨੂੰ, ਗੇੜਾ ਮਾਰ ਜਾਂਦੇ, ਮਿਲ ਜਾਂਦੇ। ਮੈਂ ਚੱਲ ਸੋਚਿਆ ਵੀ ਜੇ ਕੱਲ ਛੁੱਟੀ ਹੋਈ, ਮੈਂ ਉਹਨੂੰ ਕਹਿਤਾ ਫਿਰ ਅਸੀਂ ਕੱਲ ਨੂੰ ਹੀ ਆਉਣੇ ਆ।
ਮੈਂ ਤਾਂ ਕੋਈ ਨਹੀਂ ਜਾਂਦੀ।
ਕਿਉਂ, ਤੂੰ ਕਿਉਂ ਨਹੀਂ ਜਾਂਦੀ?
ਮੈਂ ਨਹੀਂ ਜਾਂਦੀ ਬਸ।
ਕਿਉਂ, ਦੱਸ ਤਾਂ ਸਹੀ ਕੀ ਗੱਲ ਹੋ ਗਈ, ਕਿਉਂ ਨਹੀਂ ਜਾਂਦੀ?
ਮੈਨੂੰ ਪਤਾ ਤੇਰੇ ਕਿਉਂ ਅੱਗ ਲੱਗ ਰਹੀ ਹੈ ਜਾਣ ਦੀ, ਮੈਨੂੰ ਸਾਰਾ ਪਤਾ।
ਹੂੰ, ਦੱਸ।
ਹਾਂ ਹਾਂ, ਮੈਨੂੰ ਸਾਰਾ ਪਤਾ। ਅੱਧੇ ਘਰ ਵਾਲੀ ਨੂੰ ਮਿਲਣ ਜਾਏਂਗਾ ਨਾ ਤੂੰ।
ਅੱਧੀ ਘਰ ਵਾਲੀ? ਮੈਂ ਸਮਝਿਆ ਨਹੀਂ।
ਹਾਂ ਹਾਂ, ਕਹਿੰਦੇ ਨਹੀਂ ਹੁੰਦੇ ਸਾਲੀ ਅੱਧੇ ਘਰ ਵਾਲੀ ਹੁੰਦੀ ਆ, ਉਹੀ ਮੈਨੂੰ ਪਾਗਲ ਬਣਾਉਂਦਾ।
ਓਹੋ, ਮੈਂ ਤਾਂ ਚੱਕਰਾਂ 'ਚ ਹੀ ਪਤਾ ਸੀ ਤੈਂ। ਓਏ ਉਹ ਤਾਂ ਕਹਾਵਤ ਆ ਪਾਗਲੇ ਵੀ ਸਾਲੀ ਅੱਧੇ ਘਰ ਵਾਲੀ।
ਕਹਾਵਤ ਤਾਂ ਕਾਹਨੂੰ ਆ, ਤੇਰੇ ਵਰਗੇ ਤਾਂ ਸੱਚੀ ਮੰਨ ਲੈਂਦੇ ਨੇ ਉਹੀ।
ਲੈ ਮੈਂ ਪਾਗਲ ਆ ਕੋਈ, ਮੈਂ ਵੀ ਮੰਨ ਲੂੰਗਾ।
ਨਾਲ ਮੇਰੀ ਗੱਲ ਸੁਣ ਲੈ ਫਿਰ, ਜੇ ਚੱਲ ਜਾਣਾ ਵੀ ਆ ਫਿਰ ਮੇਰੀ ਇੱਕ ਸ਼ਰਤ ਹੈ।
ਹਾਂ ਦੱਸ, ਕੀ ਸ਼ਰਤ ਹੈ?
ਤੂੰ ਉਹਨੂੰ ਜਾ ਕੇ ਕੋਈ ਫਾਲਤੂ ਬੁਲਾਈ ਨਾ, ਅਰ ਉਹਨੂੰ ਛੇੜੀ ਨਾ।
ਲੈ ਮੈਂ ਪਾਗਲ ਆ? ਪਹਿਲਾਂ ਉਹਨੂੰ ਮੈਂ ਕਿੰਨਾ ਕੁ ਛੇੜਦਾ ਰਿਹਾ ਵੀ ਹੁਣ ਛੇੜੂੰਗਾ।
ਪਤਾ ਮੈਨੂੰ ਤੇਰਾ ਸਾਰਾ ਪਤਾ, ਦੂਜੇ ਤੀਵੀਂ ਦੇਖ ਕੇ ਤਾਂ ਤੂੰ ਐਂ ਲੱਗ ਜਾਂਦਾ ਹੁੰਨਾ ਕਰਨ।
ਉਹ ਡੰਗਰੇ ਕਿਸੇ ਹੋਰ ਲਵੇ ਨਾ ਕਹਿ ਦੀ, ਤੂੰ ਹੀ ਬਦਨਾਮ ਕਰੀ ਜਾਂਦੀ ਮੈਨੂੰ, ਹੋਰਾਂ ਨੇ ਤਾਂ ਕਰਨਾ ਹੀ ਸੀ।
ਨਾਲੇ ਫਿਰ ਮੇਰੀ ਗੱਲ ਸੁਣ ਲੈ, ਚੱਲ ਫਿਰ ਇੱਕ, ਚੱਲ ਜੇ ਤੂੰ ਕੁਛ ਕਹੇਂਗਾ ਵੀ ਨਾ ਫਿਰ ਮੈਂ ਵੀ ਕਹਿ ਦੂੰਗੀ।
ਕੀ ਕਹੇਂਗੀ ਤੂੰ?
ਮੈਂ ਵੀ ਕਹਿ ਦੂੰਗੀ ਤੇਰਾ ਸਾਡੂ ਕਾਲਾ, ਮੇਰੇ ਅੱਧੇ ਘਰ ਵਾਲਾ।
ਤੁਰ ਫਟੇ ਮੂੰਹ ਤੇਰੇ, ਓ ਪਾਗਲੇ, ਐ ਥੋੜੀ ਕਹਿੰਦੇ ਹੁੰਦੇ ਨੇ।
ਆਪਦੇ ਬਾਰੇ ਤਾਂ ਤੂੰ ਹੱਸਦਾ ਹੁੰਦਾ ਜਾਂ ਤੈਨੂੰ ਪਤਾ ਲੱਗ ਜਾਂਦਾ ਵੀ ਹਾਂ ਸਾਲੀ ਅੱਧੇ ਘਰ ਵਾਲੀ, ਮੇਰੇ ਬਾਰੇ ਕਾਹਤੋਂ ਮੱਚਦਾ ਹੁਣ ਫਿਰ?
ਓਏ ਉਹ ਤਾਂ ਕਹਾਵਤ ਆ ਗਈ ਡੰਗਰੇ।
ਆਪਦੇ ਬਾਰੇ ਕਹਾਵਤਾਂ ਲੱਗ ਜਾਂਦਾ ਕਰਨ ਉਹੀ ਲੈ।
ਤੈਨੂੰ ਕਿਹੜਾ ਸਮਝਾਵੇ, ਜਾਇਆ ਕਰ ਤੂੰ, ਉੱਠ ਕੇ ਅੰਦਰ ਜਾ, ਕਰ ਲੈ ਆਪਣਾ ਕੰਮ ਕਰ। ਮੈਂ ਦੇਖਦਾ ਜੇ ਛੁੱਟੀ ਮਿਲੀ ਤਾਂ ਫਿਰ ਆਪਾਂ ਚੱਲਾਂਗੇ ਕੱਲ ਨੂੰ।
ਸਿੱਧੀ ਕਹਿ ਦੇ ਵੀ ਹਾਂ ਮੈਨੂੰ ਦੇਖ ਕੇ ਨੀ ਜਰਦਾ, ਦੱਸ ਹੁਣ ਤੇਰੇ ਐਂ ਅੱਗ ਲੱਗ ਗਈ ਵੀ ਉੱਥੇ ਜਾਊਂਗਾ।
ਚੱਲ ਜਾ ਯਾਰ ਤੂੰ, ਮੈਂ ਜਾਊਂਗਾ।
ਤੂੰ ਵੀ ਕੰਮ ਕਰ ਲੈ ਕੋਈ ਚਾਹ ਪੀ ਕੇ, ਸਾਰਾ ਦਿਨ ਮੰਜੇ ਤੇ ਬੈਠੇ ਰਹਿਣਾ ਉਰੇ।
ਕਰ ਲੈਣਾ ਕੰਮ, ਤੂੰ ਜਾ। ਹਾਏ ਓਏ ਰੱਬਾ, ਕਿੱਥੇ ਮੇਰੇ ਲੇਖਾਂ 'ਚ ਲਿਖੀ ਸੀ ਤੂੰ। ਇਹਦੇ ਨਾਲ ਤਾਂ ਮੈਂ ਛੜੇ ਹੀ ਚੰਗਾ ਸੀ, ਦੁੱਗਣਾ ਦਿਮਾਗ ਚੱਟ ਜਾਂਦੀ ਐ ਇਹ। ਮੇਰੀ ਗੱਲ ਸੁਣ, ਉੱਥੇ ਸਿਆਣੀ ਬਣ ਕੇ ਰਹੀਂ, ਕਿਤੇ ਉਹ ਵੀ ਨਾ ਉਹਦੀਆਂ ਕਮਲੀਆਂ ਮਾਰੀ ਜਾਵੇਂ।
ਫਿਰ ਤੂੰ ਹੀ ਵਗ ਜਾ ਕੱਲਾ, ਫਿਰ ਮੈਂ ਜਾਂਦੀ ਓ ਨਹੀਂ ਹੈਗੀ।
ਉਹ ਤੈਨੂੰ ਸਮਝਾ ਰਿਹਾ, ਤੇਰੇ ਗੋਲੀ ਤਾਂ ਨਹੀਂ ਮਾਰੀ।
ਲੈ ਊਈਂ ਫਿਰ ਮੈਨੂੰ ਕਿਉਂ ਸਮਝਾ ਰਿਹਾ, ਮੈਂ ਕੀ ਕਿਤੇ ਪਾਗਲ ਆ?
ਹੋਰ ਤੂੰ ਘੱਟ ਆ ਵੀ ਪਾਗਲ ਨਾਲੋਂ? ਤੂੰ ਗੱਲਾਂ ਇਹੋ ਜਿਹੀਆਂ ਕਰਦੀ ਹੁੰਨੀ ਐ।
ਆਹੋ। ਦੇਖੀ ਨਾਲ ਮੈਂ ਥੱਕ ਗਈ, ਕਿੰਨੀ ਕੁ ਦੂਰ ਐ।
ਥੱਕਣ ਨੂੰ ਹੁਣ ਤੈਨੂੰ ਗੋਦੀ ਚੱਕ ਲਾਂ?
ਆਹੋ, ਗੋਦੀ ਚੱਕ ਲੈਣ ਨਾਲ ਹੋਰ ਇੱਕ ਤਾਂ ਇੱਥੇ ਇੰਨੀ ਇੰਨੀ ਮਿੱਟੀ ਆ ਦੱਸ।
ਆਹ ਕੀ ਹੁਣ ਚੱਪਲਾਂ ਚ ਕੱਢ ਕੇ ਫੜਦੀਆਂ?
ਦੇਖ ਤਾਂ ਲੈ, ਗੰਦੀਆਂ ਹੋ ਜਾਣਗੀਆਂ, ਨਵੀਆਂ ਨੇ ਇਹ।
ਉਹ ਪੈਰ ਨਹੀਂ ਗੰਦੇ ਹੋਣਗੇ?
ਫਿਰ ਕੀ ਹੋ ਗਿਆ, ਪੈਰ ਤਾਂ ਮੈਂ ਉੱਥੇ ਜਾ ਕੇ ਧੋ ਲੂੰਗੀ, ਪੈਰਾਂ ਦਾ ਕਿਹੜਾ ਕੁਛ ਘਸਦਾ, ਚੱਪਲਾਂ ਤਾਂ ਖਰਾਬ ਹੋ ਜਾਣਗੀਆਂ।
ਅੱਛਾ, ਚੱਪਲਾਂ ਖਰਾਬ ਹੋ ਜਾਣਗੀਆਂ?
ਹਾਂ।
ਫਿਰ ਇਹਨੂੰ ਝੋਲੇ 'ਚ ਪਾ ਲੈ ਚੱਪਲਾਂ ਨੂੰ।
ਲੈ।
ਜੇ ਖਰਾਬ ਹੋ ਜਾਣਗੀਆਂ।
ਹਾਂ ਸੱਚ, ਝੋਲੇ 'ਚ ਹੀ ਪਾ ਲੈਨੀ ਆ। ਲੈ, ਤੈਨੇ ਵਧੀਆ ਯਾਦ ਕਰਾਤਾ। ਚੱਲ ਚੱਲੀਏ ਹੁਣ।
ਹਾਏ ਓਏ ਰੱਬਾ, ਉਹ ਪਾਗਲ ਤੀਵੀਂ, ਮੈਂ ਤਾਂ ਊਂ ਕਿਹਾ ਸੀ ਝੋਲੇ 'ਚ ਪਾ ਲਾ, ਸੱਚੀ ਪਾ ਲਿਆ ਤੂੰ?
ਪਾਗਲ ਤਾਂ ਤੂੰ ਐ, ਦੱਸ ਐਨੇ ਪੈਸੇ ਲੱਗੇ ਹੋਏ ਨੇ, ਪਤਾ ਕਿੰਨੀਆਂ ਮਹਿੰਗੀਆਂ ਆਈਆਂ ਨੇ, 120 ਰੁਪਏ ਦੀਆਂ ਆਈਆਂ ਨੇ ਇਹ।
ਹਾਏ ਓਏ ਰੱਬਾ।
ਹਾਂ।
ਕਿੱਥੇ ਤੇਰੇ ਨਾਲ ਵਾਹ ਪਵਾਤਾ। ਉਹ ਝੋਲੇ 'ਚ ਚੱਪਲਾਂ ਕੌਣ ਪਾਉਂਦਾ ਹੁੰਦਾ? ਚੱਪਲਾਂ ਪੈਰਾਂ 'ਚ ਪਾਉਣ ਵਾਸਤੇ ਬਣੀਆਂ ਨੇ।
ਪੈਰਾਂ 'ਚ ਉੱਥੇ ਜਾ ਕੇ ਪਾ ਲੂੰਗੀ, ਮੋਟੇ ਦਿਮਾਗ ਦੇ, ਉੱਥੇ ਜਾ ਕੇ ਪੈਰਾਂ 'ਚ ਚੱਪਲਾਂ ਪਾਉਂਗੀ।
ਹਾਏ ਓਏ ਰੱਬਾ, ਉਹ ਰਸਤੇ 'ਚ ਲੋਕ ਕੀ ਕਹਿਣਗੇ ਮੈਨੂੰ ਵੀ ਜਨਾਨੀ ਨੂੰ ਨੰਗੇ ਪੈਰੀਂ ਲਈ ਫਿਰਦਾ।
ਮੈਂ ਕਹਿ ਦੂੰਗੀ ਮੈਨੂੰ ਦਵਾਉਂਦਾ ਨਹੀਂ ਹੈਗਾ।
ਮੈਂ ਘਸਾੜ ਤੇ ਮਾਰੂ ਮੁੱਕੀ, ਕਹਿ ਦੂੰਗੀ।
ਓਏ ਚੰਗਾ ਫਿਰ ਹੁਣ।
ਪਾ ਚੱਪਲਾਂ ਪੈਰ 'ਚ ਪਾ ਕੱਢ ਕੇ।
ਹੁਣ ਪੈਰਾਂ 'ਚ ਫਿਰ ਮੈਂ ਨਵੀਆਂ ਦਵਾ ਦੀ, ਜੇ ਮਿੱਟੀ ਲੱਗ ਗਈ ਨਵੀਆਂ ਦਵਾ ਦੀ ਫਿਰ ਮੈਨੂੰ, ਠੀਕ ਆ?
ਆਹੋ, ਪੈਰਾਂ 'ਚ ਪਾ ਲੈ।
ਚੱਲ ਮੈਂ ਪੈਰਾਂ 'ਚ ਪਾ ਲੀਆਂ ਫਿਰ, ਹੁਣ ਜੇ ਮਿੱਟੀ ਲੱਗ ਗਈ ਮੈਨੂੰ ਉੱਥੋਂ ਰਸਤੇ 'ਚ ਦਵਾ ਦੀ ਹੋਰ।
ਮੇਰਾ ਤਾਂ ਜੀ ਕਰਦਾ ਮੈਂ ਰਸਤੇ 'ਚ ਤੀਵੀਂ ਨਵੀਂ ਲੈ ਲਾਂ।
ਆ ਦੇਖ, ਉਹ ਤਾਂ ਮੈਨੂੰ ਪਤਾ ਹੀ ਹੈ ਤੇਰੇ ਦਿਮਾਗ 'ਚ ਸਾਰਾ ਦਿਨ ਨਵੀਂ ਤੀਵੀਂ ਦੀਆਂ ਗੱਲਾਂ ਹੀ ਚੱਲਦੀਆਂ ਨੇ, ਤਾਂ ਹੀ ਤਾਂ ਤੂੰ ਉੱਥੇ ਜਾ ਰਿਹਾ, ਇੰਨਾਂ ਜਿਹੀਆਂ ਕਰਤੂਤਾਂ ਕਰਦਾ ਜੇ ਉਹੀ ਦੱਸ।
ਮੈਥੋਂ ਮੁੱਕੀਆਂ ਨਾ ਖਾ ਲਈ ਕਿਤੇ, ਸਿੱਧੀ ਹੋ ਕੇ ਤੁਰ ਚੱਲ।
ਮੈਂ ਉਰੀ ਵੀ ਬਹਿ ਜਾਊਂਗੀ ਫਿਰ, ਮੈਂ ਜਾਣੀ ਵੀ ਨੀ ਨਾਲ, ਇਕੱਲਾ ਜਾਏਂਗਾ।
ਮੈਂ ਨਾਸਾਂ ਤੇ ਮਾਰੂ ਮੁੱਕੀ, ਚੱਲ ਤੁਰ।
ਸਾਰਾ ਦਿਨ ਲੜੀ ਜਾਂਦਾ, ਰਸਤੇ 'ਚ ਤਾਂ ਛੱਡ ਦਿਆ ਕਰ, ਲੋਕ ਕੀ ਸੋਚਣਗੇ ਦੱਸ।
ਚੱਲ ਆ ਜਾ, ਸੋਚਣਗੇ ਲੋਕ ਬਾਹਲੀ ਸਿਆਣੀ ਹੈ।
ਕਿੱਥੇ ਫਸ ਗਈ ਮੈਂ ਇਹੋ ਜਿਹੇ ਬੰਦੇ ਨਾਲ, ਸੜੇ ਹੋਏ ਨਾਲ।
ਆ ਜਾ ਬਈ, ਆ ਗਿਆ ਤੇਰੀ ਭੈਣ ਦਾ ਘਰ।
ਲੈ ਜੀਜੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੈ?
ਹੋਰ ਠੀਕ ਹੋ?
ਲੁੱਟੀ ਗਈ ਮੈਂ, ਪੱਟੀ ਗਈ ਮੈਂ, ਆਹ ਬੰਦੇ ਨੇ ਨਵਾਂ ਚੰਦ ਚੜਾਤਾ। ਮੈਨੂੰ ਪਹਿਲਾਂ ਹੀ ਪਤਾ ਸੀ।
ਇਹਨੂੰ ਕੀ ਹੋ ਗਿਆ? ਕੀ ਹੋ ਗਿਆ?
ਉਹ ਕੀ ਹੋ ਗਿਆ ਤੈਨੂੰ?
ਤੂੰ ਸਿਆਪਾ ਹੀ ਪਾਉਣਾ ਜਿਹੜੇ ਹੋ ਗਿਆ।
ਕੀ ਕਰਤਾ ਜੀਜੇ ਹੁਣ ਤੈਨੇ?
ਮੈਂ ਤਾਂ ਜਮੀ ਲੁੱਟੀ ਗਈ, ਮੈਂ ਤਾਂ ਜਮੀ ਪੱਟੀ ਗਈ,
ਉਹ ਮੈਂ
ਗੱਲ ਕੀ ਹੋ ਗਈ?
ਘਰ ਝਾੜਤਾ ਮੇਰਾ, ਉੱਜੜੀ ਉਖੜੀ ਆ ਗਈ।
ਨਹੀਂ ਮੈਂ ਮਰ ਜਾ।
ਪਹਿਲਾਂ ਖੜੀ ਹੋ, ਖੜੀ ਹੋ, ਖੜੀ ਹੋ।
ਖੜੀ ਹੋ ਭੈਣੇ।
ਕੀ ਹੋ ਗਿਆ ਤੈਨੂੰ?
ਨਾ ਗੱਲ ਕੀ ਹੋ ਗਈ?
ਕਿਉਂ ਕੰਮ ਕੁੱਟੇ?
ਮੈਨੂੰ ਤਾਂ ਤੇਰਾ ਪਹਿਲਾਂ ਹੀ ਪਤਾ ਸੀ, ਜਿਹੜੇ ਉਰੇ ਕਾਰੇ ਕਰਨ ਆ ਰਿਹਾ ਤੂੰ, ਆਉਂਦੀ ਸਾਰ ਜੱਫਾ ਕੱਢ ਲਿਆ, ਤੈਨੂੰ ਮੈਂ ਨਹੀਂ ਦਿਖੀ।
ਓਏ।
ਓਹੋ, ਇਹ ਤਾਂ ਜੀਜਾ ਹੁਣ ਦੱਸ, ਜੀਜੇ ਸਾਲੀ ਨੇ ਜੱਫੀ ਪਾ ਕੇ ਮਿਲ ਲਈ, ਫੇਰ ਕੀ ਹੋ ਗਿਆ?
ਓਹੋ,
ਨਾ ਤੈਨੂੰ ਭੈਣ ਤਾਂ ਨਹੀਂ ਦਿਖੀ, ਤੈਨੂੰ ਜੀਜਾ ਖੜਿਆ ਦਿਖ ਗਿਆ।
ਤੈਨੂੰ ਵੀ ਪਾਉਣ ਲੱਗੀ ਤੇ ਤੂੰ ਤਾਂ ਪਹਿਲੀ ਪਿੱਟ ਸਿਆਪੇ ਲੱਗ ਗਈ ਕਰਨਾ।
ਮੈਂ ਤਾਂ ਦੂਰੋਂ ਬਾਹਾਂ ਖੋਲੀ ਆਉਂਦੀ ਸੀ।
ਲੈ ਆ ਜਾ ਹੁਣ, ਹੁਣ ਪਾ ਲੈ ਜੱਫਾ ਜਿਹੜਾ ਪਾਉਣਾ ਗਾ, ਪਤਾ ਨਹੀਂ ਕੀ।
ਭੈਣ ਹੋ ਕੇ ਘਰ ਉਜਾੜਦੀ ਆ ਮੇਰਾ।
ਲੈ ਦੱਸ ਹੈ।
ਹਾਏ ਓਏ ਰੱਬਾ,
ਸੌਕਣਾ ਤੂੰ ਤਾਂ ਮੇਰੀ।
ਉਹ ਮੋਟੇ ਦਿਮਾਗ ਦੀ, ਤੈਨੂੰ ਕਿੰਨਾ ਸਮਝਾ ਕੇ ਲਿਆਇਆ ਸੀ ਵੀ ਉੱਥੇ ਕੋਈ ਹੋਰ ਸਿਆਪਾ ਨਾ ਛੇੜਦੀ, ਇਹ ਗੱਲ ਆ ਕੋਈ?
ਤਾਂ ਹੀ ਸਮਝਾਉਂਦਾ ਸੀ, ਤਾਂ ਹੀ ਤੈਨੂੰ ਐਂ ਦੀ ਵੀ ਕਿਤੇ ਤੇਰੀਆਂ ਪੋਲਾਂ ਨਾ ਖੁੱਲ ਜਾਣ।
ਨਹੀਂ ਹੁਣ ਜੀਜੇ ਨੇ ਕੀ ਕਰਤਾ ਭੈਣੇ? ਤੂੰ ਤਾਂ ਉਹੀ ਮੰਗਰੀ ਪੈ ਜਾਣੀ ਹੈਗੀ, ਦੱਸ।
ਮਗਰ ਤਾਂ ਤੂੰ ਪੈ ਰਹੀ ਹੈ ਮੇਰੇ ਬੰਦੇ ਦੇ।
ਲੈ, ਉਹ ਇਹਨੇ ਕੀ ਕਰਤਾ ਸਿੱਧਰੀ, ਇਹ ਦੱਸ ਤਾਂ ਦੇ। ਨਾਰਮਲ ਮਿਲੀ ਆ, ਮਿਲਦੀ ਹੁੰਦੇ ਨੇ ਭੈਣ ਭਾਈਆਂ ਨੂੰ।
ਉਹ ਤਾਂ ਬੌਲੀ ਆ ਜੀਜੇ।
ਅੱਛਾ, ਪਿਆਰ ਆ ਹੁਣ ਤੁਹਾਡੇ 'ਚ, ਤਾਂ ਤੁਸੀਂ
ਕਾਹਦਾ ਪਿਆਰ ਆ? ਇੱਕ ਜੱਫੀ ਉਹ ਪਾਈ ਆ ਜੀਜੇ ਨੂੰ, ਨਾਲੇ ਆਉਂਦੇ ਜਾਂਦੇ ਤੇ ਤਾਂ ਪਾਈ ਲੈਂਦੇ ਨੇਗੇ।
ਹਾਏ ਕਿੱਡੀ ਗੰਦੀ ਗੱਲ, ਜੱਫੀ ਪਾਈ ਆ ਕਹਿੰਦੀ ਜੱਫੀ, ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ।
ਓਏ ਮੇਰੀ ਗੱਲ ਚੁੱਪ ਨਹੀਂ ਕਰਦੀ ਤੂੰ? ਚੱਲ ਮਾਰੂ ਤੇਰੇ।
ਆਹ ਤੂੰ ਜੱਫੇ ਪਾ ਲੈ ਉਰੇ, ਮੈਂ ਚੁੱਪ ਕਰ ਜਾ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਆਉਣ ਦੇ ਮੇਰੇ ਜੀਜੇ ਨੂੰ, ਮੈਂ ਵੀ ਜੱਫੀ ਪਾ ਕੇ ਮਿਲੂ, ਆਈ
ਓਏ ਉਹਨੂੰ
ਤੂੰ
ਮਿਲੂੰਗੀ।
ਮੈਂ
ਪਾ ਲਈ ਜਿਹੜੀਆਂ ਜੱਫੀਆਂ ਪਾਉਣੀਆਂ ਨੇ, ਚੰਗਾ। ਨਾਲੇ ਸਾਡਾ ਤਾਂ ਜੀਜਾ ਸਾਲੀ ਦਾ ਪਿਆਰ ਹੈਗਾ, ਐ ਕੀ ਹੁੰਦਾਗਾ?
ਇਹ ਤਾਂ ਘਰੋਂ ਕੱਢੀ ਵੱਡੀ ਆ, ਇਹਨੂੰ ਫਰਕ ਹੀ ਨਹੀਂ ਪੈਂਦਾ, ਇਹਦਾ ਬੰਦਾ ਜੋ ਮਰਜ਼ੀ ਕਰ ਲੈ ਦੱਸ।
ਆ ਦੇਖ ਲੈ ਮਨਪ੍ਰੀਤ, ਤੇਰੇ ਸਾਹਮਣੇ ਆਏ ਜਲੂਸ ਕੱਢਦੀ ਆ ਇਹ।
ਇਹ ਤਾਂ ਜੀਜੇ ਜੇ ਮੇਰਾ ਬੰਦਾ ਆ ਗਿਆ ਕਹਿੰਦਾ ਉਹਦੇ ਮੂਹਰੇ ਵੀ ਇਹਦਾ ਹੀ ਜਲੂਸ ਕੱਢਣਾ। ਬੌਲੇ ਦਿਮਾਗ ਦੀ ਤਾਂ ਹੈਗੀ ਆ, ਮੋਟੇ।
ਇਹਨੂੰ ਨਾ ਇਹਨੂੰ ਸਾਰੇ ਰਾਹ ਸਮਝਾ ਕੇ ਲਿਆ ਵੀ ਬੰਦਿਆਂ ਵਾਂਗੂ ਰਹੀ, ਕੋਈ ਐਵੇਂ ਨਾ ਭਕਾਈ ਮਾਰੀ, ਉਹੀ
ਲੈ
ਇਹਦਾ ਤਾਂ ਇਹ ਨਹੀਂ ਪਤਾ ਰਾਹ 'ਚ ਵੀ ਤੁਹਾਡਾ ਜਲੂਸ ਕੱਢਦੀ ਆਈ ਹੋਵੇ, ਇਹਦਾ ਪਤਾ ਮੈਨੂੰ ਸ਼ੁਰੂ ਤੋਂ ਹੀ।
ਗੱਲਾਂ ਫਿਰ ਸ਼ੁਰੂ ਕਰਤੀ। ਕੱਢਦੀ ਆਈ ਆ, ਹੋਰ ਕੀ ਆ।
ਹਾਂ ਮੈਂ ਜਲੂਸ ਕੱਢਦੀ ਆ, ਜਿਹੜੇ ਤੁਸੀਂ ਰੰਗ ਰਲੀਆਂ ਮਨਾਉਂਦੇ ਹੋ ਤੁਹਾਡਾ ਕਿਸੇ ਨੂੰ ਪਤਾ ਨਹੀਂ ਲੱਗਦਾ।
ਕਰ ਕੀ ਦਿੱਤਾ, ਕਰ ਕੀ ਦਿੱਤਾ ਸੀ ਨੇ? ਇੱਕ ਜੱਫੀ ਉਹ ਪਾਈ ਆ, ਹੋਰ ਤਾਂ ਨਹੀਂ ਕੁਛ ਕੀਤਾ।
ਓਏ
ਸ਼ਰਮ ਕਰ ਲਾ, ਔਰੇ ਮਾਂ ਬਾਪਾਂ ਦੀ ਇੱਜ਼ਤ ਰੋਲ ਰਹੀ ਆ ਤੂੰ ਜੱਫੀਆਂ ਪਾ ਪਾ ਕੇ।
ਮੈਂ ਤੇਰੇ ਘਸਾੜ ਤੇ ਮਾਰੂ, ਚੁੱਪ ਨਹੀਂ ਕਰਦੀ ਤੂੰ?
ਤੂੰ ਵੀ ਚੁੱਪ ਰਹਿ ਚੰਗਾ, ਤੂੰ ਤਾਂ ਘਰੇ ਚੱਲੀ, ਤੈਨੂੰ ਤਾਂ ਘਰੇ ਜਾ ਕੇ ਮੈਂ ਦੇਖੂੰਗੀ ਕੋਈ ਨਾ।
ਚੱਲ ਅੰਦਰ।
ਚੰਗਾ ਚਾਹ ਚੂ ਬਣਾ ਲਈ?
ਚੱਲ ਆਹੋ ਬਣਾ ਲਈ, ਆ ਜਾ ਆ ਜਾ, ਚਾਹ ਬਣਾਈ ਪਈ
ਉਹ
ਚੱਲ ਆ ਜਾ,
ਆ।
ਭੁੱਖੜੇ ਬੁਲਾਉਣਗੇ, ਚਾਹ ਤਾਂ ਪਿਲਾਉਣਗੇ ਤੈਨੂੰ।
ਭੁੱਖ ਲੱਗ ਰਹੀ ਆ।
ਚੱਲ ਆ ਜਾ ਹੁਣ ਅੰਦਰ।
ਜੀਜਾ ਕਦੋਂ ਆਊਗਾ ਮੇਰਾ?
ਆਜੂ ਕੋਈ ਨਾ, ਜਦੋਂ ਆਊਗਾ ਮਿਲ ਲਈ, ਪਾ ਲਈ ਤੂੰ ਜੱਫੀਆਂ।
ਹੈਂ, ਕਿੱਥੇ ਗਿਆ ਸਾਡੂ?
ਬਸ ਉਹ ਬਾਹਰ ਨੂੰ ਗਏ ਹੋਏ।
ਜੱਫੀ ਪਾ ਕੇ ਮਿਲੂੰਗੀ। ਆ ਜਾ ਹੁਣ ਚਾਹ ਪਿਆ ਦੇ।
ਮਿਲ ਲਈ, ਜਿਵੇਂ ਮਿਲਣਾ ਉਹ ਮਿਲ ਲਈ।
ਹਾਂ
ਲੈ ਦੱਸ ਯਾਰ, ਇਹਦਾ ਕੀ ਕਰਾਂ ਮੈਂ?
ਕੁਛ ਨੀ ਜੀਜਾ, ਤਾਂ ਹਜੇ ਤੇਰੇ ਨਾਲ ਹੋਣ ਲੱਗੀ ਹੈਗੀ ਆ, ਸਾਡੇ ਨਾਲ ਤਾਂ ਸ਼ੁਰੂ ਤੋਂ ਹੁਣ ਤੱਕ ਇਹੀ ਕੁਛ ਚੱਲਦਾ ਆ ਰਿਹਾ।
ਉਹ ਫਿਰ ਮੈਨੂੰ ਕਾਹਨੂੰ ਫਸਾਤਾ, ਮੈਨੂੰ ਕਾਹਨੂੰ ਫਸਾਤਾ ਤੁਸੀਂ?
ਕਾਹਨੂੰ, ਸਾਡਾ ਤਾਂ ਐ ਸੀ ਵੀ ਚੱਲ ਭਾਈ ਸਾਡੇ ਤਾਂ ਸਿਰ ਤੋਂ ਬੋਝ ਲੈਂਦਾ, ਮੈਨੂੰ ਹੀ ਵਰਤ।
ਆ ਜਾਓ ਹੁਣ, ਬਾਹਰੇ ਕੀ ਕਰ ਰਹੇ ਹੋ ਖੜੇ?
ਆਹੋ ਹੋਰ। ਉਹ ਚੱਲ ਆ ਜਾ
ਚੱਲ ਆ ਜਾ ਜੀਜੇ।
ਕਿਤੇ ਕੁਝ ਹੋਰ ਲੱਗ ਜਾਓ ਉਰੇ।
ਆ ਜਾ ਆ ਜਾ। ਆਹੋ ਲੱਗ ਜਾ, ਹੋਰ ਭਕਾਈ ਨਾ ਮਾਰਿਆ ਕਰ ਐਵੇਂ।
ਇੱਥੇ ਦੱਸ ਅਸੀਂ ਕੀ ਕਰਨਾਗਾ?
ਉਹ ਪ੍ਰੀਤ ਆਈ ਨਹੀਂ ਜੇ ਮੇਰੀ ਸਾਲੀ?
ਲੈ ਮੇਰੇ ਜੀਜਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੱਫੀ ਪਾ ਕੇ ਮਿਲਦੇ ਹੁੰਦੇ ਨੇ।
ਓਹੋ, ਸਤਿ ਸ੍ਰੀ ਅਕਾਲ ਵੀ ਬੁਲਾਉਂਦੇ ਨੇ।
ਸਤਿ ਸ੍ਰੀ ਅਕਾਲ ਨਹੀਂ, ਤੈਨੂੰ ਪਤਾ ਤੇਰੀ ਤੀਵੀਂ ਜਦੋਂ ਅਸੀਂ ਆਏ ਸੀ ਮੇਰੇ ਬੰਦੇ ਨੂੰ ਜੱਫੀ ਪਾ ਕੇ ਮਿਲੀ ਸੀਗੀ, ਬੇਸ਼ਰਮ।
ਓਹੋ, ਫਿਰ ਕਿੱਡੀ ਗੱਲ ਹੋ ਗਈ ਇਹ? ਇਹ ਤਾਂ ਨਾਰਮਲ ਗੱਲਾਂ ਨੇ ਅੱਜ ਕੱਲ੍ਹ।
ਹਾਏ ਮੈਂ ਮਰ ਜਾ, ਤੈਂ ਵੀ ਸ਼ਰਮ ਤਾਂ ਰੱਖੀ, ਮੈਨੂੰ ਲੱਗਦਾ ਤੈਂ ਵੀ ਪੱਕਾ ਕੋਈ ਤੀਵੀਂ ਬਾਹਰ ਰੱਖੀ ਹੋਣੀ, ਤਾਂ ਹੀ ਨੀ ਤੂੰ ਰੋਕਦਾ। ਤੇਰੀ ਤੀਵੀਂ ਕਿਸੇ ਨਾਲ ਕੀ ਖਾਂਦੀ ਹੈ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ?
ਤੂੰ ਤਾਂ ਸੱਚੀ ਉਹ ਕਾਮਲੀ ਆ ਹਨਾ।
ਅੱਛਾ ਤੈਨੂੰ ਮੈਂ ਕੰਮ ਨਹੀਂ ਲੱਗਦੀ ਹੈ? ਸੱਚੀਆਂ ਗੱਲਾਂ ਦੱਸ ਤਾਂ ਐਂ ਲੱਗ ਜਾਂਦਾ ਬੋਲਣ।
ਉਹ ਕੀ ਹੋ ਗਿਆ, ਕੀ ਗੱਲ ਹੋ ਗਈ?
ਲੈ ਆਓ ਜੀ ਸਾਡੂ ਸਾਹਿਬ, ਉਹ ਠੀਕ ਆ ਜੀ?
ਹਾਂ, ਕੀ ਹਾਲ ਹੈ ਬਾਈ? ਬਹੁਤ ਵਧੀਆ ਬਾਈ, ਤੂੰ ਸੁਣਾ, ਠੀਕ ਠਾਕ?
ਵਧੀਆ ਵਧੀਆ, ਹੋਰ ਸਫ਼ਰ ਵਧੀਆ ਰਿਹਾ?
ਸਭ ਵਧੀਆ, ਤੂੰ ਦੱਸ ਕਿੱਧਰ ਲੰਘ ਗਏ ਸੀ?
ਵਧੀਆ ਜੀ ਵਧੀਆ। ਮੈਂ ਮਾੜਾ ਜਿਹਾ ਖੇਤ ਵਗ ਗਿਆ ਸੀਗਾ।
ਅੱਛਾ ਅੱਛਾ, ਹੋਰ ਸੁਣਾ।
ਹਾਂ। ਹੋਰ ਜੀ ਸਾਡੂ ਸਾਹਿਬ, ਵਧਾਈਆਂ ਜੀ ਤੁਹਾਨੂੰ ਨਵੇਂ ਘਰ ਦੀਆਂ।
ਜੱਸੇ, ਤੈਨੂੰ ਵੀ ਬਹੁਤ ਬਹੁਤ ਵਧਾਈਆਂ ਭਾਈ।
ਵਧਾਈਆਂ ਮੈਨੂੰ ਦੇ।
ਤੈਨੂੰ ਕਾਹਦੀਆਂ ਵਧਾਈਆਂ?
ਲੈ, ਤੈਨੂੰ ਨੀ ਪਤਾ ਮੇਰਾ ਪੈਰ ਭਾਰੀ ਆ?
ਆਹਾ, ਉਹ ਸਾਡੂ ਸਾਹਿਬ, ਫੇਰ ਤਾਂ ਡਬਲ ਵਧਾਈਆਂ ਹੋ ਗਈ।
ਓਏ ਕਾਹਨੂੰ ਡਬਲ ਹੋ ਗਈਆਂ?
ਹਾਂ।
ਉਹ ਇਹਦੇ ਪੈਰ ਨੂੰ ਮੋਚ ਆਈ ਆ, ਉਹ ਪੈਰ ਸੋਜੇ ਨਾਲ ਭਾਰੀ ਹੋ ਗਿਆ, ਤਾਂ ਕਹਿੰਦੇ ਮੇਰਾ ਪੈਰ ਭਾਰੀ ਹੋ ਗਿਆ।
ਉਹ ਅੱਛਾ ਅੱਛਾ, ਮੈਂ ਕੁਝ ਹੋਰ ਸਮਝ ਗਿਆ ਸੀ ਫਿਰ।
ਓਏ ਕਾਹਨੂੰ ਯਾਰ, ਇਹ ਤਾਂ ਕਮਲੀ ਆ, ਇਹਦੇ ਜੋ ਮੂੰਹ ਚ ਆਉਂਦਾ ਉਹੀ ਬੋਲ ਦਿੰਦੀ ਆ, ਤੈਨੂੰ ਪਤਾ ਤਾਂ ਹੈਗਾ ਇਹਦਾ।
ਐਂ ਕਹਿੰਦੀ ਆ ਮੈਂ, ਮੇਰਾ ਪੈਰ ਮੁਸਕੇ ਦੀ ਭਾਰੀ ਹੋਇਆ ਪਿਆ ਹੁਣ।
ਫਿਰ ਤੂੰ ਐਂ ਦੱਸਗਾ ਮੈਨੂੰ ਵੀ ਮੇਰਾ ਪੈਰ ਮੁੱਸ ਗਿਆ ਸੀ।
ਲੈ, ਮੈਂ ਅੰਗਰੇਜ਼ੀ ਚ ਬੋਲੀ ਆ ਕਿਤੇ ਫਿਰ ਤੈਨੂੰ? ਊਂ ਦੱਸ।
ਤੈਨੂੰ ਪਤਾ ਤਾਂ ਹੈਗਾ ਇਹਦਾ ਯਾਰ ਵੀ ਸਿੱਧਰੀ ਆ।
ਅੱਛਾ ਅੱਛਾ, ਮੈਂ ਤਾਂ ਭੁੱਲ ਗਿਆ ਸੀਗਾ ਵੀ ਇਹ ਤਾਂ ਸੱਚੀ ਉਹ ਕਾਮਲੀ ਹੈਗੀ।
ਕਮਲੀ? ਕਮਲਾ ਤਾਂ ਤੂੰ ਐ, ਤੇਰਾ ਬਾਪ ਐ, ਤੇਰੀ ਮਾਂ, ਤੇਰੀ ਭੈਣ ਆ, ਤੇਰਾ ਸਾਰਾ ਖਾਨਦਾਨ ਆ, ਤੇਰੀ ਤੀਵੀਂ ਆ, ਤੂੰ ਵੀ ਕਮਲਾ।
ਓਏ ਚੁੱਪ ਕਰ, ਕਿਉਂ ਬੋਲੀ ਜਾਂਦੀ ਆ? ਤੈਨੂੰ ਪਤਾ ਨਹੀਂ ਰਿਸ਼ਤੇਦਾਰ ਆ ਉਹ।
ਫਿਰ ਰਿਸ਼ਤੇਦਾਰ ਨੂੰ ਨੀ ਪਤਾ ਆਪਾਂ ਇਹਨਾਂ ਦੇ ਘਰੇ ਆਏ ਆ, ਇੱਜ਼ਤ ਕਰਦੇ ਹੁੰਦੇ ਨੇ, ਇਹ ਮੈਨੂੰ ਕਮਲੀ ਕਹਿੰਦਾ।
ਓਏ ਉਹਨੇ ਤਾਂ ਪਿਆਰ ਨਾਲ ਕਹਿਤਾ ਤੈਨੂੰ, ਹੋਰ ਤੈਨੂੰ ਸੱਚੀ ਥੋੜੀ ਕਿਹਾ ਉਹਨੇ।
ਉਹ ਚੱਲ ਸਾਡੂ ਸਾਹਿਬ ਛੱਡੋ ਜੀ, ਚਲੋ ਬੈਠੀਏ ਆਪਾਂ ਅੰਦਰ ਆਜੋ।
ਚਲੋ ਆ ਜਾਓ।
ਹੋਰ।
ਚਲੋ ਆਜੋ, ਚਲੋ ਬੈਠੀਏ ਅੰਦਰ।
ਤੂੰ ਕੰਮ ਕੁੰਮ ਕਰਾ ਲਾ ਪ੍ਰੀਤ ਨਾਲ ਕੋਈ, ਤੂੰ ਅੰਦਰ ਜਾ ਕੇ।
ਕਿਉਂ, ਮੈਂ ਇਹਨਾਂ ਦੇ ਘਰੇ ਰਿਸ਼ਤੇਦਾਰ ਆਈ ਹੋਈ ਆ, ਜੇ ਅੱਜ ਉਰੇ ਕੁਝ ਬੋਲਿਆ ਨਾ ਫਿਰ ਹਿਸਾਬ ਲਾ ਲਈ।
ਓਏ ਰਿਸ਼ਤੇਦਾਰ ਤਾਂ ਆਈ ਹੋਈ ਆ, ਚੰਗੀ ਲੱਗਦੀ ਮੇਰੇ ਬਰਾਬਰ ਬੈਠੀ?
ਹਾਂ, ਸਗੋਂ ਦੀ ਤੂੰ ਬਾਹਰ ਜਾ, ਮੈਂ ਮੇਰੇ ਜੀਜੇ ਕੋਲ ਬਹਿ ਜਾਊਂਗੀ 10 ਮਿੰਟ।
ਮੈਂ ਘਸਾੜ ਤੇ ਮਾਰੂ ਤੇਰੇ, ਸੁਣਦੇ ਨਹੀਂ ਕਰਦੀ। ਚੱਲ ਅੰਦਰ ਰਸੋਈ ਚ ਕਰਾ ਲਾ ਕੰਮ ਉਹਦੇ ਨਾਲ ਜਾ ਕੇ।
ਕੰਮ ਨਹੀਂ ਕਰਦੀ, ਵਿਹਲੀ ਕਰੂੰਗੀ ਉੱਥੇ ਵੀ, ਕੋਈ ਨਾ।
ਜਾ ਮੇਰੀ ਮਾਂ ਜਾ, ਵਗ ਜਾ, ਖੜ ਜਾ ਵਿਹਲੀ। ਹਾਏ ਓਏ ਰੱਬਾ, ਕਿੱਥੋਂ ਮੋਟੇ ਦਿਮਾਗ ਦੀ ਪੱਲੇ ਪੈ ਗਈ ਮੇਰੇ। ਆ ਗਿਆ ਬਈ, ਆ ਗਿਆ।
ਨਾ ਮੇਰੀ ਗੱਲ ਸੁਣ ਲਈ, ਉਰੇ ਆ।
ਹਾਂ।
ਤੂੰ ਕੁੱਡਰ ਜੀ, ਇਹ ਦੱਸ, ਆਹ ਕੱਲੇ ਬਿਸਕੁਟ ਮੱਥੇ ਮਾਰੇ, ਤੈਨੂੰ ਚੰਗਾ ਭਲਾ ਪਤਾ ਜਦੋਂ ਮੈਨੂੰ ਨਹੀਂ ਖਾਂਦੀ ਇਹੋ ਜਿਹੇ ਬਿਸਕੁਟ।
ਬਾਈ, ਜਿੱਦਾਂ ਦਾ ਤੇਰਾ ਵਿਆਹ ਹੋਇਆ ਨਾ, ਤੂੰ ਤਾਂ ਹਵਾ 'ਚ ਹੀ ਰਹਿਣੀ ਹੈਗੀ। ਦੱਸ, ਬਿਸਕੁਟ ਮਾੜੇ ਨੇ ਇਹ? ਦੇਸੀ ਘਿਓ ਦੇ ਨੇ ਇਹ ਬਿਸਕੁਟ।
ਮੈਨੂੰ ਨੀ ਵਧੀਆ ਲੱਗਦੇ ਡੰਗਰ। ਨੀ ਪਾਗਲ, ਜਦੋਂ ਕੋਈ ਆਉਂਦਾ ਹੁੰਦਾ ਨਾ ਰਿਸ਼ਤੇਦਾਰ, ਜਾਂ ਤਾਂ ਨਾਲ ਭੁਜੀਆ ਵੀ ਮੰਗਵਾ ਦਿੰਦੇ ਨੇ ਕਾਜੂ ਬਦਾਮ ਵਾਲਾ, ਸਮੋਸੇ।
ਹਾਂ। ਅੱਛਾ। ਹਾਂ। ਨਾ ਜਿੱਦੇ ਅਸੀਂ ਤੇਰੇ ਕੋਲ ਆਉਣੇ, ਤੂੰ ਤਾਂ ਸਾਨੂੰ ਕੁਝ ਪੁੱਛਦੀ ਨਹੀਂ ਹੈਗੀ।
ਲੈ,
ਤੈਨੂੰ ਸਾਡੇ ਘਰੇ ਆ ਕੇ ਤੂੰ ਅਮੀਰਾਂ ਵਾਲੀ ਹੋ ਜਾਣੀ ਹੈ ਵੀ ਹਾਂ ਤੂੰ ਇੱਥੇ ਆ ਗਈ।
ਸਾਡੇ ਘਰੇ ਤਾਂ ਹੀ ਰੁਲਦਾ ਫਿਰੀ ਜਾਂਦਾ ਸਮਾਨ।
ਬਾਹਲਾ ਰੁਲਦਾ। ਇੱਥੇ ਹੀ ਆ ਕੇ ਤੈਨੂੰ ਚੌਧਰਗਿਰੀ ਆਉਂਦੀ ਆ ਕਰਨੀ।
ਸਾਡੇ ਲੈ, ਤੈਨੂੰ ਅਕਲ ਸਿਖਾਨੀ ਆ ਮੈਂ, ਚੱਲ ਕੋਈ ਨਾ, ਹੁਣ ਮੈਂ ਖਾ ਲੈਣੀ ਆ, ਫਿਰ ਗੁੱਸਾ ਕਰੇਗੀ ਵੀ ਖਾਂਦੀ ਨੀ।
ਟੇਕੇ ਬਹਿ ਜਾ ਕਰ, ਚੰਗਾ। ਸਾਰਾ ਦਿਨ ਤੇਰੀ ਜੀਭ ਐ ਚੱਲਦੀ ਵੀ ਰਹਿੰਦੀ ਆ, ਕਦੇ ਤਾਂ ਤੂੰ ਚੁੱਪ ਕਰ ਜਾ ਕਰ, ਕਦੇ ਤਾਂ ਜੀਭ ਨੂੰ ਮੂੰਹ ਨੂੰ ਡਾਲਿਆ ਕਰ ਲਗਾਵਾਂ।
ਤੈਂ ਤਾਂ ਨਾ ਸ਼ੁਰੂ ਤੋਂ ਮੇਰੇ ਤੇ ਦੰਦਾ ਧਰਿਆ ਹੋਇਆ, ਤੂੰ ਤਾਂ ਮੇਰੇ ਤੇ ਮੱਚਦੀ ਆ।
ਚੱਲ ਚੰਗਾ ਨੀ ਭੈਣੇ, ਹੋਰ ਦੱਸ ਮੈਨੂੰ ਐ ਦੱਸ, ਦਹੀਂ ਦੂਹੀ ਖਾਏਂਗੀ? ਫਿਰ ਮੈਂ ਮੰਗਵਾਵਾਂ।
ਹਾਂ, ਹੋਰ ਇਹ ਵੀ ਪੁੱਛਣ ਵਾਲੀ ਗੱਲ ਹੈ, ਹੁਣ ਤੈਨੂੰ ਇੰਨਾ ਵੀ ਨੀ ਪਤਾ?
ਤੈਨੂੰ
ਬਾਜ ਮਾਰ ਲਾ ਤੇਰੇ ਬੰਦੇ ਨੂੰ।
ਕਿਵੇਂ ਕਰਦੀ ਆ। ਆ ਮੇਰੀ ਗੱਲ ਸੁਣਿਓ ਜੀ, ਆ ਜਾਓ।
ਹਾਂ ਪ੍ਰੀਤ।
ਮੈਂ ਤਾਂ ਇਹ ਕਹਿੰਦੀ ਸੀ, ਸਲਾਦ ਸਲੂਦ ਲੈ ਆਓ ਤੇ ਖੀਰੇ ਵਗੈਰਾ, ਨਾਲੇ ਇਹ ਖਾ ਕੇ ਖੁਸ਼ ਆ ਗਈ ਖੀਰਾ।
ਤੇ ਦਹੀਂ ਦੁਹੀ ਵੀ ਲੈ ਆਇਓ ਯਾਦ ਨਾਲ।
ਚਲ ਮੈਂ ਜਾਨਾ ਲੈਣ, ਤੂੰ ਐ ਕਰੀ, ਅੰਦਰ ਬਾਈ ਬੈਠਾ, ਉਹਨੂੰ ਪਾਣੀ ਪੂਣੀ ਪੁੱਛ ਲਈ, ਠੀਕ ਆ?
ਹਾਂ। ਚੱਲ ਕੋਈ ਨਾ, ਮੈਂ ਪੁੱਛ ਲੈਣੀ ਆ।
ਜੀਜੇ, ਖੁੱਲੀ ਜੀ ਦਹੀਂ ਲਿਆਈ, ਮੈਨੂੰ ਦਹੀਂ ਬਾਹਲੀ ਪਸੰਦ ਆ। ਹਾਂ, ਉਹ ਵੀ ਲਿਆਈ। ਔਰ ਨਾਲ ਮੇਰੀ ਗੱਲ ਸੁਣ, ਸਮੋਸੇ ਲੈ ਆਈ ਚੰਗਾ? ਤੂੰ ਸਮੋਸੇ ਨੀ ਪਹਿਲਾਂ ਲੈ ਕੇ ਆਇਆ ਚਾਹ ਨਾਲ ਧਰਨ ਨੂੰ।
ਚੰਗਾ ਚੰਗਾ, ਕੋਈ ਨਾ, ਮੈਂ ਲੈ ਆਉਣਾ, ਠੀਕ ਆ?
ਔਰ ਨਾਲ ਮੇਰੀ ਗੱਲ ਸੁਣ, ਚਟਣੀ ਚੁਟਣੀ ਖੁੱਲੀ ਜੀ ਪਵਾ ਲਈ ਸਮੋਸੇ ਨਾਲ।
ਹਾਂ।
ਗਰਮ ਸਮੋਸੇ ਲਿਆਈ, ਠੰਡੇ ਨਾ ਲਿਆਈ ਚੰਗਾ?
ਨਾ ਤੇਰਾ ਬੱਬਰ ਭਰਦਾ ਹੀ ਨਹੀਂ ਹੈਗਾ।
ਚੱਲ ਲਿਆ ਇੰਨਾ, ਠੀਕ ਆ।
ਨੀ
ਜੇ ਪਕੌੜੇ ਮਿਲ ਗਏ, ਉਹ ਵੀ ਲਿਆਈ।
ਚੰਗਾ, ਠੀਕ ਆ, ਠੀਕ ਆ।
ਐਡੀ ਤੂੰ ਕੀ ਮੱਝ ਹੋ ਰਹੀ ਆ ਜਿਹੜਾ ਤੇਰਾ ਸਾਰਾ ਦਿਨ ਬੱਬਰੇ ਨਹੀਂ ਭਰਦਾ ਹੈਗਾ।
ਤੂੰ ਮੇਰੇ ਤੇ ਦੰਦਾਂ ਨਾ ਪਾ ਕੇ ਰੱਖਿਆ ਕਰ, ਸਾਰਾ ਦਿਨ ਖਾ ਲੈਣ ਦਿਆ ਕਰ ਮੈਨੂੰ।
ਚੰਗਾ ਭੈਣੇ, ਬਖਸ਼ ਦੇ ਮੈਨੂੰ ਤਾਂ, ਬਖਸ਼ ਦੇ। ਆ ਮੇਰੀ ਗੱਲ ਸੁਣ, ਆ ਚਾਹ ਦੇਖੀ ਮਾੜਾ ਜਿਹਾ, ਮੈਂ ਦੇਖ ਕੇ ਆਉਣੀ ਅੰਦਰ, ਪਾਣੀ ਪੂਣੀ ਫੜਾ ਆਉਣੀ ਆ।
ਫਿਰ ਮੈਂ ਫੜਾਇਆ ਨਹੀਂ ਆ।
ਮੈਂ ਫੜਾ ਦੂੰ ਤਾਂ ਕੀ ਲੋੜਾ ਆ ਜਾਊਗਾ?
ਕੱਲਾ ਪਾਣੀ ਫੜਾ ਕੇ ਆਈ।
ਚੰਗਾ, ਆ ਜਾਊਂਗੀ, ਮੁੜ ਆਉਂਗੀ। ਨਾਲੇ ਮੈਂ ਉਧਰ ਸਮਾਨ ਕੱਢਣਾ, ਉਹ ਵੀ ਦੇਣਾ। ਚਾਹ ਦੇਖ ਲਾ।
ਛੇਤੀ ਆ ਜੀ। ਵਗ ਜਾ, ਵਗ ਜਾ। ਖੁੱਲੇ ਮਾਰਨੀ ਮੈਂ।
ਕਿੰਨਾ ਟਾਈਮ ਹੋ ਗਿਆ ਯਾਰ ਜੱਸੇ ਨੂੰ ਗਏ ਨੂੰ, ਉਹ ਅੰਦਰ ਬਾਹਰ ਜਾ ਕੇ ਬਹਿ ਗਿਆ, ਮੈਂ ਇਕੱਲੇ ਹੀ ਬੈਠਾ ਉਰੇ।
ਲੈ ਜੀਜਾ, ਹੋਰ ਦੱਸੋ ਕਿਵੇਂ ਹੋ ਤੁਸੀਂ?
ਮੈਂ ਤਾਂ ਵਧੀਆ ਪ੍ਰੀਤ, ਤੂੰ ਦੱਸ।
ਹਾਂ, ਬਸ ਮੈਂ ਵੀ ਵਧੀਆ। ਹੋਰ ਘਰ ਪਰਿਵਾਰ ਕਿਵੇਂ ਸੀ ਸਾਰੇ?
ਸਭ ਵਧੀਆ।
ਚਲ।
ਤੇ ਤੇਰੇ ਸਹੁਰਾ ਸਾਹਿਬ ਨਹੀਂ ਦਿੰਦੇ?
ਉਹ ਬਸ ਗਏ ਹੋਏ ਨੇ, ਮੈਨੂੰ ਲੱਗਦਾ ਆਉਂਦੇ ਹੀ ਹੋਣਗੇ। ਇੱਧਰ ਨੂੰ ਗਏ ਸੀ ਪਿੰਡ 'ਚ, ਫਿਰ ਸਾਰਾ ਦਿਨ ਵਿਹਲੇ ਵਿਚਾਰੇ, ਉਹ ਕਹਿੰਦੇ ਵੀ ਚੱਲ ਇੱਧਰ ਪਿੰਡ ਦੇ ਵਿੱਚ ਗੇੜੀ ਗੂੜੀ ਮਾਰ ਆਉਂਦੇ ਨੇ, ਨਾਲੇ ਗੱਲਾਂ ਬਾਤਾਂ ਹੋ ਜਾਂਦੀਆਂ ਨੇ।
ਅੱਛਾ। ਉਹ ਚਲੋ, ਸਿਆਣਾ ਬੰਦਾ, ਟਾਈਮ ਪਾਸ ਹੋ ਜਾਂਦਾ।
ਹੋਰ ਫਿਰ ਹੁਣ ਐਵੇਂ ਘਰੇ ਤਾਂ ਫਿਰ ਉਹ ਸਾਰਾ ਦਿਨ ਤਾਂ ਨਹੀਂ ਬੈਠਦੇ ਵੀ ਮੈਂ ਇਕੱਲੀ ਹੁੰਨੀ ਹੈਗੀ, ਤੇ ਇਹ ਵੀ ਨਹੀਂ ਘਰੇ ਹੁੰਦੇ, ਸਾਰਾ ਦਿਨ ਖੇਤ ਹੁੰਦੇ ਨੇਗੇ।
ਹੂੰ। ਉਹ ਕੀ ਕਰਦੇ ਆ ਕੰਬਲੀ ਅੰਦਰ?
ਕਰਨਾ ਕੀ ਆ, ਚਾਹ ਦੇ ਉੱਥੇ ਖੜਾ ਕੇ ਆਈ ਵੀ ਭਾਈ ਚਾਹ ਉੱਥੇ ਦੇਖ ਲਈ, ਤੇ ਮੈਂ ਮਹਾ ਮਾੜਾ ਜਾ ਆਉਣੀ ਆ ਜੀਜੇ ਕੋਲ।
ਮੇਰੀ ਗੱਲ ਸੁਣ, ਇਹਨੂੰ ਮਾੜਾ ਮੋਟਾ ਸਮਝਾਇਆ ਕਰ।
ਹਾਂ।
ਇਹਨੇ ਤਾਂ ਯਾਰ ਜਮੀ ਨੱਕ 'ਚ ਦਮ ਕਰ ਰੱਖਿਆ, ਤੈਨੂੰ ਕੀ ਦੱਸਾਂ, ਬੜਾ ਬੁਰਾ ਹਾਲ ਹੈ।
ਇਹ ਤਾਂ ਜੀਜਾ ਮੈਨੂੰ ਪਤਾ ਹੀ ਹੈਗਾ, ਹੁਣ ਮੈਂ ਇਹਨੂੰ ਕਿੰਨਾ ਕੁ ਸਮਝਾਈ ਜਾਊਂਗੀ, ਇੰਨਾ ਤਾਂ ਇਹ ਤੰਗ ਕਰਦੀ ਹੈਗੀ। ਇਹ ਤਾਂ ਤੁਸੀਂ ਪਤਾ ਨਹੀਂ ਹੁਣ ਕਿਵੇਂ ਕੱਟੀ ਜਾਂਦੇ ਹੋ ਭਾਈ, ਜਦੋਂ ਤੱਕ ਨਾ ਇੱਕ ਵਾਰੀ ਤੇ ਸਹੁੰ ਲੱਗੇ ਸਾਡੇ ਤਾਂ ਲਹੂ ਪੀ ਕੇ ਰੱਖ ਦਿੱਤੀ। ਮੈਂ ਤਾਂ ਮਾੜੀ ਹੁਣ ਇੱਧਰੋਂ ਆਇਆ ਹੋਈ ਆ ਵੀ ਚੱਲ ਭਾਈ ਇਹ ਤੁਹਾਡੇ ਨਾਲ ਵਿਆਹੀ ਵੀ ਗਈ, ਤੁਹਾਡੇ ਨਾਲ ਠੀਕ ਆ ਹਜੇ।
ਉਹ ਮੈਂ ਤਾਂ ਫਸਿਆ ਮਾਰ ਖਾ ਰਿਹਾ, ਮੈਂ ਉਹਨੂੰ ਛੱਡ ਵੀ ਨਹੀਂ ਸਕਦਾ। ਕੀ ਕਰਾਂ, ਮਜਬੂਰ ਆ ਮੈਂ ਆਪਣੇ ਦਿਲ ਹੱਥੋਂ।
ਚੱਲ ਕੋਈ ਨਾ ਜੀਜੇ, ਦੇਖੀ ਚੱਲ ਐ ਕਿਵੇਂ।
ਆ ਦੇਖੀ ਦੇਖੀ, ਹੋਰ ਲਵੇ ਲੱਗ ਜਾ ਥੋੜਾ ਜਿਹਾ, ਹੋਰ ਲਵੇ ਲੱਗ ਜਾ।
ਉਹ ਤੂੰ ਕਹਿਣਾ ਕੀ ਚਾਹੁੰਦੀ ਆ?
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਨਾ ਤੂੰ ਤਾਂ ਬੇਸ਼ਰਮ ਕਹਿੰਦੀ ਤੇ ਮੈਂ ਪਾਣੀ ਦੇਣ ਜਾਨੀ ਆ, ਉਰੇ ਬੈਠੀ ਆ ਨਾਲ ਜੁੜੀ।
ਨਹੀਂ ਫਿਰ ਪਾਣੀ ਲੈ
ਖੜੀ ਹੋ, ਇਧਰ ਆ,
ਓਏ,
ਲੈ ਦੱਸ ਹੈ।
ਇਧਰ ਆ ਖੜ।
ਕੀ ਤੇਰੇ ਦਿਮਾਗ 'ਚ ਕੀ ਫਰਕ ਪਿਆ ਹੈਗਾ? ਕੀ ਭਕਾਈ ਮਰੀ ਜਾਂਦੀ ਆ ਤੂੰ?
ਉਰੇ ਮੈਂ ਬੈਠੂੰਗੀ।
ਫਿਰ ਐ ਬੈਠਣ ਨਾਲ ਕੀ ਹੋ ਜੂ, ਮੈਨੂੰ ਐ ਦੱਸੀ।
ਮੈਨੂੰ ਸਾਰਾ ਪਤਾ। ਮੈਨੂੰ ਕਿਉਂ ਤੂੰ ਅੰਦਰ ਉੱਥੇ ਰਸੋਈ 'ਚ ਖੜਾ ਕੇ ਆਈ ਤੇ ਮੈਨੂੰ ਝੂਠ ਬੋਲ ਕੇ ਇਹਨੂੰ ਐ ਸੀ ਵੀ ਅੰਦਰ ਜਾ ਕੇ ਇੰਨੇ ਮੈਂ ਉਹੀ ਬਸ ਬੇਸ਼ਰਮ ਰੰਗ ਰਲੀਆਂ
ਕੀ? ਹਾਂ, ਐਨੇ ਮੈਂ ਬੋਲ, ਅੱਗੇ ਬੋਲ ਹੁਣ। ਨਹੀਂ ਤੂੰ
ਚੁੱਪ, ਚੁੱਪ ਨਹੀਂ
ਮਨਾਉਂਦੀ ਆ।
ਚੁੱਪ ਕਰ ਜਾ ਨੀ।
ਕਰਦੀ? ਆਹ ਦੇਖ ਲੈ, ਐ ਭਕਾਈ ਮਾਰਦੀ ਇਹ।
ਤੈਨੂੰ ਤਾਂ ਨਹੀਂ ਸ਼ਰਮ ਆਉਂਦੀ? ਤੂੰ ਉਹਦੇ ਕੋਲੇ ਬੈਠਿਆਂ ਦੱਸ।
ਉਹ ਬੈਠਣ ਨੂੰ ਮੈਂ ਕਿਹੜਾ ਮੂੰਹ ਚ ਪਾ ਲਿਆ, ਮੈਂ ਤਾਂ ਸੁੱਤੇ ਸੁਭਾਅ ਗੱਲਾਂ ਕਰ ਰਿਹਾ ਕੁੜੀ ਨਾਲ।
ਹਾਂ, ਐਨੀ ਲਵੇ ਲੱਗ ਕੇ ਗੱਲਾਂ ਕਰਦੇ ਹੁੰਦੇ ਨੇ, ਸ਼ਰਮ ਕਰ ਲੈ ਮਾੜੀ ਮੋਟੀ।
ਨੀ ਗੱਲਾਂ ਹੀ ਕਰਦੇ ਤੀ ਨੀ, ਸਾਨੂੰ ਐ ਤੀ ਇੱਥੇ ਕਿਤੇ ਤੂੰ ਹੀ ਨਾ ਖੜ ਕੇ ਸੁਣੀ ਜਾਵੇਂ, ਫੇਰ ਆ ਕੇ ਬੋਲੇਂਗੀ ਵੀ ਮੇਰੀਆਂ ਚੁਗਲੀਆਂ ਕਰਦੇ ਨੇ।
ਆ ਦੇਖ, ਗੰਦੀਆਂ ਗੱਲਾਂ ਕਰਦੀ ਹੋਣੀ ਜਿਹੜਾ ਫਿਰ ਇਹ ਕਹਿੰਦੀ ਆ ਸੁਣ, ਫਿਰ ਡਰ ਹੈ ਤੁਹਾਨੂੰ।
ਮੈਂ ਛੱਤਰ ਮਾਰੂ ਮਾਰ ਕੇ ਡਰ ਮਾਰਨ ਵਾਲੇ ਹੋਰ।
ਚੁੱਪ ਕਰ ਜਾ ਨੀ ਭੈਣੇ, ਚੁੱਪ ਕਰ ਜਾ, ਬੰਨੇ ਹੱਥ। ਜੇ ਕਿਤੇ ਉਹ ਆ ਗਏ ਕਿ ਨਾ ਇੱਥੇ, ਤੂੰ ਮੈਨੂੰ ਵੀ ਘਰੋਂ ਕਢਾਏਂਗੀ, ਮੇਰਾ ਵੀ ਜਲੂਸ ਚੰਗਾ ਕਢਾਉਣੀ ਆ।
ਪ੍ਰੀਤ, ਜੇ ਸੱਚ ਪੁੱਛਦੀ ਆ ਨਾ, ਮੇਰਾ ਤਾਂ ਇਹਨੂੰ ਕਿਤੇ ਲਿਆਉਣ ਨੂੰ ਜੀ ਨਹੀਂ ਕਰਦਾ। ਇਹਦਾ ਇਹ ਨਹੀਂ ਪਤਾ ਵੀ ਕਿਹੜਾ ਟੇਸਟ ਫੜ ਦੇ।
ਐਦੂ ਚੰਗਾ ਤਾਂ ਜੀਜੇ ਤੂੰ ਇਕੱਲਾ ਹੀ ਆ ਜਾ ਕਰ, ਇਹਨੂੰ ਤਾਂ ਲੈ ਕੇ ਨਹੀਂ
ਆ
ਉਹ ਜੇ
ਆਇਆ।
ਦੇਖ, ਤਾਂ ਹੀ ਕੱਲੇ ਨੂੰ ਬੁਲਾਉਂਦੀ ਆ, ਤਾਂ ਹੀ ਬੁਲਾਉਂਦੀ ਆ ਕੱਲੇ ਨੂੰ।
ਮੈਂ ਘਸਾੜ ਤੇ ਮਰੂ ਮੁੱਕੀ ਸੁਣਦੇ ਨੇ
ਮੇਰੇ ਤਾਂ ਆਪੇ ਮਾਰੇਗਾ, ਮੈਂ ਤਾਂ ਤੈਨੂੰ ਆਪੇ ਬੁਰੀ ਲੱਗਦੀ ਆ, ਹੁਣ ਤੈਨੂੰ ਦੂਜਿਆਂ ਦੀਆਂ ਤੀਵੀਆਂ ਵਧੀਆ ਲੱਗਦੀਆਂ ਨੇ।
ਲੱਗਦੇ ਆ ਬੁਰੀ ਐ। ਦੇਖ ਲੈ ਲੈ ਐ ਇਲਜ਼ਾਮ ਲਾਉਂਦੀ ਆ ਇਹ।
ਇਹਦੇ ਤਾਂ ਜੀਜੇ ਤਾਂ ਕਮਲੀ ਆ, ਬੌਲੀ ਆ ਇਹ ਸਿੱਧਰੀ, ਇਹ ਨਹੀਂ ਟਿਕਦੀ ਹੈਗੀ ਕਿਸੇ ਪਾਸੇ।
ਦੇਖ ਲਿਆ ਮੈਂ, ਤੂੰ ਬਾਹਲਾ ਟਾਈਮ ਨਹੀਂ ਬਸਦੀ, ਜਿਹੇ ਜਿਹੇ ਤੇਰੇ ਲੱਛਣ ਨੇ ਨਾ, ਤੂੰ ਵੀ ਮੈਨੂੰ ਲੱਗਦਾ ਛੇਤੀ ਤਲਾਕ ਹੋਊਗਾ ਤੇਰਾ ਤਾਂ।
ਮੈਂ ਘਸਾੜ ਤੇ ਮਾਰੂ, ਚੁੱਪ ਕਰ ਜਾ, ਤੂੰ ਕਿਉਂ ਭੌਂਕੀ ਜਾਂਦੀ ਆ?
ਤੂੰ ਹੀ ਲਿਆਈ ਇਹਨੂੰ ਚੰਗਾ ਫਿਰ।
ਕੋਈ ਨਾ, ਆਜੂ, ਮੈਂ ਤਾਂ ਆਜੂ ਇੱਧਰ, ਠੀਕ ਆ।
ਆ ਦੇਖ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀਗਾ ਤੁਹਾਡੇ, ਤੁਸੀਂ ਤਾਂ ਗਲਤ ਹੋ ਇੱਕ ਦੂਜੇ ਨਾਲ, ਮੈਨੂੰ ਪਹਿਲਾਂ ਪਤਾ ਸੀ।
ਹਾਏ ਨੀ ਮੈਂ ਮਰ ਜਾ।
ਮੇਰੇ ਸਾਲ ਦੀ, ਮੇਰੇ ਸਾਲ ਦੀ
ਇਹਦੇ
ਆ ਦੇਖ, ਮੇਰੀ ਭੈਣ ਲਵੇ ਆ ਕੇ ਮੈਨੂੰ ਕੁੱਟਦਾ।
ਹੈ ਮੈਂ
ਬਸ ਜੀਜੇ, ਕਾਹਨੂੰ ਮਾਰਦਾਗਾ, ਕਾਹਨੂੰ ਮਾਰਦਾ ਇਹਨੂੰ?
ਹੋਰ ਇਹਦੇ ਹੁਣ ਫੁੱਲ ਚੜਾਵਾਂ।
ਇਹ ਤਾਂ ਜਿਹੇ ਜੀ ਹੈਗੀ ਆ ਬੌਲੀ ਕਮਲੀ, ਠੀਕ ਆ।
ਦੂਜੀ ਤੇ ਮੈਂ ਪਿੱਛੇ ਲੱਗ ਗਿਆ, ਹੱਥ ਚੱਕਦਾ ਮੇਰੇ ਤੇ।
ਆ ਲੈ, ਆ ਦੇਖ ਲੈ, ਆ ਗੱਲਾਂ ਨੇ ਇਹਦੇ ਕੋਲ, ਆ ਚੱਜ ਆ।
ਆ ਜਾਣ ਤੇਰੇ ਬੰਦੇ ਨਾਲ, ਤੇਰੇ ਸਹੁਰੇ ਨੂੰ ਆ ਜਾਣ, ਤੇਰੇ ਸਹੁਰੇ ਨੂੰ ਦੱਸੂਗੀ।
ਭੈਣੇ ਆ ਬੰਨੇ ਹੱਥ, ਮੇਰੇ ਸਹੁਰੇ ਮੂਹਰੇ ਨਾ ਕੁਛ ਬੋਲਦੀ।
ਮੇਰੀ ਗੱਲ ਸੁਣ ਲਾ, ਜੇ ਕੁਛ ਭੌਂਕੀ ਆ ਨਾ, ਤੇਰਾ ਇੱਥੇ ਗਾਟਾ ਲਾਹੂੰ ਤੇਰਾ।
ਇਹ ਤਾਂ ਜੀਜੇ ਮੈਨੂੰ ਵੀ ਘਰੋਂ ਕਢਾਊਗੀ।
ਆ ਦੇਖ,
ਮੈਂ ਤਾਂ ਹੀ ਤੈਨੂੰ ਲੈ ਕੇ ਨਹੀਂ ਜਾਂਦਾ ਕਿਤੇ ਪਾਗਲ ਨੂੰ।
ਇਹ ਤਾਂ ਤੂੰ ਹੀ ਇਹਨੂੰ ਮੂੰਹ ਚੱਕ ਕੇ ਇੱਥੇ ਲੈ ਆਉਣਾਗਾ।
ਆ ਦੇਖ ਦੀਦੀ, ਉਹਨੂੰ ਹਜੇ ਵੀ ਨੀ ਸ਼ਰਮ ਆਉਂਦੀ, ਸ਼ਰਮ ਨਹੀਂ ਆਉਂਦੀ ਉਹਨੂੰ ਹਜੇ ਵੀ।
ਉਹ ਮੈਨੂੰ ਤਾਂ ਇਹਦੀ ਚੱਲ ਬਹਾਨੇ ਨਾਲ ਤੈਨੂੰ ਮਿਲ ਜਾਊਗੀ। ਚੁੱਪ ਕਰ, ਚੁੱਪ ਨਹੀਂ ਕਰਦੀ ਤੂੰ।
ਜੀਜੇ ਇਹਨੂੰ ਨਾ ਇੱਥੇ ਲੈ ਕੇ ਆਇਆ ਕਰ ਬਾਈ, ਮੈਂ ਹੀ ਆ ਜਾ ਕਰੂੰ ਤੁਹਾਡੇ ਕੋਲ, ਠੀਕ ਆ।
ਆ ਦੇਖ, ਚੜਤੀ ਨੀ, ਸ਼ਰਮ ਨਹੀਂ ਆਉਂਦੀ।
ਤੂੰ ਕਰ ਲੈ ਕੰਮ ਮਨਪ੍ਰੀਤ, ਇਹ ਤਾਂ ਪਾਗਲ ਹੈਗੀ, ਜਾਂ ਕਰ ਲੈ ਕੰਮ।
ਤੇਰੇ ਸਹੁਰੇ ਨੂੰ ਆ ਜਾਣ ਦੇ, ਕੋਈ ਨਾ, ਤੈਨੂੰ ਤਾਂ ਅੱਜ ਘਰੋਂ ਕਢਾ ਕੇ ਹੀ ਜਾਊਂਗੀ।
ਚੁੱਪ ਕਰ ਜਾ। ਆ ਬਿਸਕੁਟ ਜੇ ਲੈ ਕੇ ਜਾਣੇ ਦੱਸ ਦੀ, ਮੈਂ ਦੇ ਦੂੰਗੀ ਪਾ ਕੇ।
ਲੈ ਜਾਊਂਗੀ, ਪੀਪਾ ਲੈ ਜਾਊਂਗੀ।
ਇਹਦਾ ਨੀ ਮੂੰਹ ਬੰਦ ਹੁੰਦਾ ਹੈਗਾ, ਲੈ ਜੂ ਪੀਪਾ।
ਨਾ ਤੈਨੂੰ ਅਕਲ ਨਹੀਂ ਹੈਗੀ ਤੈਨੂੰ, ਹੈ ਪਾਗਲ ਹੈ?
ਨਾ ਤੈਨੂੰ ਹਜੇ ਵੀ ਮੈਨੂੰ ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ ਦੱਸ।
ਨਹੀਂ, ਮੈਂ ਤਾਂ ਗੱਲਾਂ ਕਰ ਰਿਹਾ ਕੁੜੀ ਨਾਲ, ਮੈਂ ਕੀ ਕੁਛ ਗਲਤ ਕਰ ਰਿਹਾ?
ਮੈਨੂੰ ਕੀ ਪਤਾ ਸੀਗਾ, ਮੈਨੂੰ ਰਸੋਈ ਚ ਕਾਹਤੋਂ ਖੜਾ ਕੇ ਆਈ ਸੀ ਕੁੜੀ।
ਤੇਰੇ ਦਿਮਾਗ 'ਚ ਫਰਕ ਪਿਆ ਹੋਇਆ, ਤੂੰ ਕੀ ਭੌਂਕੀ ਇਹਨੇ, ਦੇਖ ਤਾਂ ਲੈ ਬਗਾਨੇ ਘਰੇ ਹੀ।
ਤੈਨੂੰ ਨੀ ਸ਼ਰਮ ਆਉਂਦੀ, ਤੂੰ ਬਗਾਨੇ ਘਰੇ ਆਇਆ ਹੋਇਆ।
ਉਹ ਮੈਂ ਕਿਹੜਾ ਕੁਛ ਗਲਤ ਕਰ ਰਿਹਾ? ਨਾਲੇ ਮੇਰੀ ਗੱਲ ਸੁਣ ਲੈ, ਜੇ ਉਹਦੇ ਸਹੁਰੇ ਮੂਹਰੇ ਕੋਈ ਭਕਾਈ ਮਾਰੀ ਨਾ, ਤੇਰੀ ਜੀਭ ਖਿੱਚ ਦੂੰ ਮੈਂ ਫੜ ਕੇ।
ਹਾਂ, ਹੁਣ ਤੈਨੂੰ ਡਰ ਹੋ ਗਿਆ ਵੀ ਕਿਤੇ ਸਾਡੀਆਂ ਗੱਲਾਂ ਬਾਹਰ ਨਾ ਆ ਜਾਣ।
ਡਰ ਹੋ ਗਿਆ ਨਾਲੇ ਹੋਰ।
ਉਹਦੇ ਬੰਦੇ ਨੂੰ ਵੀ ਦੱਸੂਗੀ ਕੋਈ ਨਾ।
ਮੈਂ ਤੇਰਾ ਸਿਰੇ ਸਿਰ ਕੁੱਟੂ ਜੂਤ ਨਾਲ, ਦੇਖੀ ਚੱਲੀ ਤੂੰ। ਤੇਰਾ ਕੱਢਦੇ ਆ ਜਲੂਸ, ਜਾਂ ਦਫਾ ਹੋ ਜਾਂ ਇਹ ਕੰਮ ਕਰਾ ਲੈ ਕੁੜੀ ਨਾਲ।
ਹੁਣ ਤੈਨੂੰ ਡਰ ਹੋ ਗਿਆ ਵੀ ਕਿਤੇ ਦੱਸ ਨਾ ਦੇਵੇ। ਤਾਂ ਹੀ ਤਾਂ ਮੈਨੂੰ ਐ ਖਾਣ ਨੂੰ ਪੈਣਾ, ਮੈਨੂੰ ਤਾਂ ਕਦੇ ਮੋਹ ਪਿਆਰ ਨਾਲ ਨਹੀਂ ਬੁਲਾਉਂਦਾ ਦੱਸ। ਉਹਨੂੰ ਬਥੇਰਾ ਮੋਹ ਪਿਆਰ ਨਾਲ ਬੁਲਾਉਂਦਾ।
ਹਾਏ ਓਏ ਰੱਬਾ,
ਕੋਈ ਨਾ, ਚੰਗਾ ਘਰੇ ਚੱਲ, ਤੈਨੂੰ ਮੈਂ ਦੱਸੂਗੀ।
ਹਾਏ ਓਏ ਰੱਬਾ, ਕੀ ਕਰਾਂ ਇਹਦਾ? ਇਹ ਤਾਂ ਮੇਰਾ ਵੀ ਦਿਮਾਗ ਹਿਲਾ ਕੇ ਰੱਖਤਾ ਯਾਰ।